ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਹਨੂੰਮਾਨਗੜ੍ਹ ਪਸ਼ੂਆਂ ਵਾਲੇ ਮੇਲੇ ਤੇ।
एक बार अपने टोकन ऊपर नाम आप बताते रहना।
ਇਹ R C B A National Dairy and Agri Expo ਦੋ ਹਜ਼ਾਰ ਪੱਚੀ ਦਾ ਮੇਲਾ ਚੱਲ ਰਿਹਾ।
एक सौ बीस,
ਤੁਹਾਨੂੰ ਦਿਖਾਉਣੇ ਆ ਕੀ ਕੀ ਸਿਸਟਮ ਹੈ ਤੇ ਕਿਹੜੇ ਕਿਹੜੇ ਪਸ਼ੂ ਆਏ ਆ ਮੇਲੇ ਤੇ ਤੇ ਹੋਰ ਕੀ ਕੀ ਕੁਝ ਚੱਲਦਾ। ਆ ਜਾਓ ਕਿਰਾ ਮੇਰੇ ਨਾਲ।
एक सौ अठानवे।
ਇਹ ਵੀਡੀਓ ਮੈਂ ਤੁਹਾਡੇ ਵਾਸਤੇ ਗੇਟ 'ਤੇ ਵੀ ਬਣਾਈ ਸੀ, ਪਰ ਇੱਥੇ ਮੈਂ ਇੱਕ ਵਾਰੀ ਅਪਲੋਡ ਵੀ ਕਰਤੀ ਸੀ YouTube 'ਤੇ, ਆਵਾਜ਼ ਸਾਫ਼ ਨਹੀਂ ਆ ਰਹੀ ਸੀ, ਫਿਰ ਮੈਂ ਡਿਲੀਟ ਕਰਕੇ ਵੀਡੀਓ ਦੁਬਾਰੇ ਪਾਈ ਅਤੇ ਥੋੜ੍ਹਾ ਜਿਹਾ ਇੱਥੇ ਵੋਇਸ ਓਵਰ ਕੀਤਾ।
ਨੈਸ਼ਨਲ ਡੇਅਰੀ ਦੋ ਹਜ਼ਾਰ ਪੱਚੀ, ਇਹਦੇ ਵਿੱਚ ਬਹੁਤ ਤਗੜੇ ਤਗੜੇ ਮਤਲਬ ਪਸ਼ੂ ਤੇ ਹੋਰ ਵੀ ਝੋਟੇ ਝਾਟੇ ਵਗੈਰਾ ਸਭ ਕੁਝ ਤੁਹਾਨੂੰ ਦਿਖਾਉਣੇ ਆ।
ਠੀਕ ਹੈ ਜੀ, ਐਂਡ ਤੱਕ ਦੇਖਿਓ ਵੀਡੀਓ ਨੂੰ, ਬਹੁਤ ਸੋਹਣੀ ਵੀਡੀਓ ਹੈ, ਬਣੇ ਰਹੋ ਐਂਡ ਤੱਕ।
ਕੰਪੀਟੀਸ਼ਨ ਚੱਲ ਰਹੇ ਅੰਦਰ, ਫਰਾਂਸ ਤੋਂ ਡਾਕਟਰਾਂ ਦੀਆਂ ਟੀਮਾਂ ਆਈਆਂ, ਹੋਰ ਵੀ ਬਥੇਰਾ ਕੁਝ ਆਇਆ। ਠੀਕ ਹੈ ਜੀ, ਬਣੇ ਰਹੋ ਨਾਲ, ਆ ਜਾਓ ਕਿਰਾ।
ਲੈ ਬਈ ਬਿੱਟੂ, ਆਪਾਂ ਕਹਿੰਦੇ ਸੀ ਵੀ ਜਾਣਾ ਨਹੀਂ ਮੇਲੇ 'ਤੇ, ਮੈਂ ਤੈਨੂੰ ਧੱਕੇ ਨਾਲ ਲਿਆਇਆ ਅੱਜ। ਉਹ ਕਹਿੰਦਾ ਸੀ ਵੀ ਉੱਥੇ ਕੁਛ ਹੀ ਨਹੀਂ ਹੋਣਾ। ਕਰ ਚੈੱਕ ਇੱਧਰ, ਵੇਖ ਇੱਧਰ, ਕੱਲੀ ਕੱਲੀ ਚੀਜ਼ ਮਲਾਈ ਵਰਗੀ ਪਈ ਹੈ ਕਿ ਨਹੀਂ?
ਮਾੜਾ ਮੇਲਾ।
ਇੱਧਰ ਵੇਖ, ਆਹ ਖਣੀ ਸਾਰ ਜੀਣ ਜੀ ਹੈ ਕਿ ਖਣੀ ਮਿੱਟੀ ਪਾਉਣ ਵਾਲੀ ਕੀ ਚੀਜ਼ ਆ, ਮਿੱਟੀ ਵਾਲੀ ਆ ਮੈਨੂੰ ਲੱਗਦਾ। ਇੱਧਰ second exhibition National Dairy and Agro Expo ਦੋ ਹਜ਼ਾਰ ਪੱਚੀ। ਤੰਬੂ ਜਿਹੇ ਵੀ ਬੜੇ ਘੈਂਟ ਲੱਗ ਰਹੇ ਆ ਵੀ ਇੱਧਰ। ਟੋਟਲ ਦਵਾਈਆਂ ਮਿਲ ਰਹੀਆਂ ਸੀ ਪਸ਼ੂਆਂ ਦੀਆਂ, ਚਿੱਚੜਾਂ ਚੁੱਚੜਾਂ ਵਾਸਤੇ, ਥਣਾਂ ਵਾਸਤੇ, ਕੋਈ ਪਸ਼ੂ ਦੁੱਧ ਨਹੀਂ ਲਾਉਂਦਾ, ਹੋਰ ਸਭ ਕੁਛ। ਇੱਧਰ ਅੱਗੇ ਆ ਜਾਓ ਜਰਾ, ਮਸ਼ੀਨ ਚੈੱਕ ਕਰੋ ਤੁਸੀਂ। ਮੈਂ ਕਹਿੰਦਾ ਟੋਟਲ ਇੰਪਲੀਮੈਂਟ ਸੀ ਇੱਥੇ ਵੀ, ਸਾਰੀਆਂ ਮਸ਼ੀਨਾਂ ਤੂੜੀ ਬਣਾਉਣ ਵਾਲੀਆਂ, ਹੋਰ ਵੀ ਚੱਕੀਆਂ ਚੁੱਕੀਆਂ, ਸਾਰਾ ਸਿਸਟਮ ਸੀ, ਬਹੁਤ ਵਧੀਆ ਸਿਸਟਮ ਲੱਗਿਆ। ਲੈ ਬਈ ਬਿੱਟੂ, ਮਾਰਾਂ ਮੂਰਾਂ ਤੇ ਨੱਥਾਂ ਨੁੱਥਾਂ ਜੀਆਂ ਘੁੰਗਰੂ ਲੈਣਿਆਂ ਦਾ ਕਰ ਚੈੱਕ ਇੱਧਰ, ਸਿਰਾ ਕੰਮ ਹੈ ਨਾ।
ਲੈ ਲਾ ਬਿੱਟੂ, ਨੱਥ ਨੁੱਥ ਪਾਉਣੀ ਆ ਕਿਸੇ ਨੂੰ ਏ।
ਇਹ ਮੱਝਾਂ ਵੀ ਬਈ ਵਿਨਰ ਹੋਈਆਂ ਇੱਥੇ ਇਸ ਮੇਲੇ ਦੇ ਵਿੱਚ, ਠੀਕ ਹੈ। ਆਰ ਸੀ ਬੀ ਨਾਲ ਜਿਹੜਾ ਐਗਜੀਬਿਸ਼ਨ ਚੱਲਿਆ, ਇਹਦੇ ਵਿੱਚ ਇਹ ਵਿਨਰ ਹੋਈਆਂ ਦੋਨੇ, ਸਿਰਾ ਕੰਮ ਸੀ ਇਹਨਾਂ ਦਾ, ਬਹੁਤ ਵਧੀਆ ਲੱਗਿਆ। ਇੱਧਰ ਦੇਖੋ ਤੁਸੀਂ ਹੁਣ ਇਹ ਆਹ ਚੀਜ਼ ਚੈੱਕ ਕਰੋ, ਸ਼ਿੰਗਾਰੀਆਂ ਖੜੀਆਂ ਨਾ ਜਮਾਂ। ਇਹ ਵੀ ਸ਼ੌਕੀਨ ਬੰਦਿਆਂ ਦੇ ਕੰਮ ਹੁੰਦੇ ਆ, ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਟੀ ਡੀ ਐਸ ਆਰ ਨੋਹਰ ਤੋਂ ਆਏ ਸੀ ਜੀ, ਝੋਟਾ ਚੈੱਕ ਕਰੋ, ਸਾਢੇ ਤਿੰਨ ਸਾਲਾਂ ਦਾ ਕਹਿੰਦੇ, ਸਿਰਾ ਕੰਮ ਸੀ।
ਟੀ ਡੀ ਐਸ ਤੋਂ ਆਏ ਆ ਇਹ। ਸਾਢੇ ਤਿੰਨ ਸਾਲ ਦਾ ਝੋਟਾ ਹੈ। ਲਓ ਬਈ, ਇੰਟਰਨੈਸ਼ਨਲ ਲੈਵਲ ਦਾ ਅਨਮੋਲ ਬੁੱਲ ਚੈੱਕ ਕਰੋ, ਝੋਟਾ ਚੈੱਕ ਕਰੋ, ਸਿਰੇ ਕੰਮ ਹੈ ਇਹਦਾ ਵੀ। ਬੜੀਆਂ ਮੱਲਾਂ ਮਾਰੀਆਂ ਕਹਿੰਦੇ ਇਹਨੇ ਵੀ ਬਈ। ਅੰਤਰਰਾਸ਼ਟਰੀ ਚੈਂਪੀਅਨ ਅਨਮੋਲ ਬੁੱਲ।
उसका टाइम तो ज्यादा लागड़ होगा भी करके नहीं बैठे हो।
ਬਹੁਤ ਦੂਰੋਂ ਦੂਰੋਂ ਆਏ ਆ ਹਨਾ।
ਜ਼ਿਆਦਾ ਕੰਮ ਤਾਂ ਹਰਿਆਣੇ
ਹਾਂ, ਝੋਟਾ ਵੀ ਤਕੜਾ ਯਾਰ। ਹਾਂ ਵੇ ਬੈਠਾ।
ਹੂੰ ਬਾਕੀ ਜ਼ਿਆਦਾ ਕੰਮ ਤਾਂ ਹਰਿਆਣੇ ਦਾ ਹੀ ਹੈ ਇਹ।
ਹੂੰ।
एनिमल रिंग नंबर एक में एंटर करा लें, टोकन ले लें, कंपटीशन शुरू होने वाला है।
ਲਓ ਜੀ, ਅਸੀਂ ਆ ਗਏ ਇੱਧਰ ਤੇ ਸਿਰਾ ਹੀ ਕੰਮ ਹੋਇਆ ਪਿਆ। ਜਰਸੀ ਖੀਰੀ ਦੇ ਮੁਕਾਬਲੇ ਚੱਲ ਰਹੇ ਆ ਤੇ ਫਰਾਂਸ ਤੋਂ ਟੀਮਾਂ ਆਈਆਂ ਹੋਈਆਂ ਡਾਕਟਰਾਂ ਦੀਆਂ, ਰਾਜਸਥਾਨ ਤੋਂ ਟੀਮਾਂ, ਰਾਜਸਥਾਨ ਗੌਰਮੈਂਟ ਦੇ ਜਿਹੜੇ ਡਾਕਟਰ ਆਏ ਆ ਉਹ ਆਏ ਹੋਏ ਆ। ਦੇਖਿਓ, ਚੈੱਕ ਕਰਿਓ ਐਂਡ ਤੱਕ ਕੀ ਬਣਦਾ ਕੀ ਨਹੀਂ, ਬਣੇ ਰਹੋ। ਨਾਲ ਹੀ ਬਣਾ ਲਈਏ। ਜਰਸੀ ਖੀਰੀ ਦਾ ਕੰਮ।
रॉयल कैटल ब्रीड एसोसिएशन का नेशनल डेयरी एंड एक्सपो दो हज़ार पच्चीस अगला कंपटीशन जर्सी खीरी रिंग नंबर एक में जो भी कम्युनिटी बॉलर है अपने एनिमल को जल्दी से जल्दी रिंग के अंदर लेके आए।
ਲਓ ਵੀ, ਫਰਾਂਸ ਤੋਂ ਜੱਜਸ ਆਏ ਆ ਇਹਨਾਂ ਦੇ, ਜਰਸੀ ਦੇ ਮੁਕਾਬਲੇ ਚੱਲੀ ਜਾਂਦੇ ਆ।
मैं रिक्वेस्ट करूंगा पशुपालन विभाग के जॉइंट डायरेक्टर डॉक्टर आनंद स्वरूप जी से, वो भी पैनल के रूप में जर्सी में ज्वाइन करें हमारे साथ। डॉक्टर आनंद स्वरूप जी।
ਫਰਾਂਸ ਤੋਂ ਜੱਜਸ ਆਏ ਆ ਜੀ, ਦੇਖੋ, ਕਰੋ ਚੈੱਕ।
जर्सी में, जर्सी कैटेगरी।
ਕਿੱਥੋਂ ਆਏ? ਫਰਾਂਸ ਤੋਂ ਜੱਜਸ ਆਏ ਆ। ਇਹ ਜਰਸੀ ਦੇ ਮੁਕਾਬਲੇ ਹੋ ਰਹੇ ਆ ਜੀ। ਫਰਾਂਸ ਤੋਂ ਆਏ ਜੱਜਸ, ਜਿਹੜੇ ਵੀ ਮਤਲਬ ਚੁਣਿੰਦਾ ਬੰਦੇ ਹੁੰਦੇ ਆ ਮੇਨ, ਦੱਸਣਗੇ ਕਿਹੜਾ ਵਿਨਰ ਰਿਹਾ, ਕਿਹੜਾ ਕੀ ਹੋਇਆ। ਕਰੋ ਚੈੱਕ।
मैं रिक्वेस्ट करूंगा एनिमल हस्बेंड्री डिपार्टमेंट ਹਨੂੰਮਾਨਗੜ੍ਹ के joint director doctor Anand Swaroop ji ring number एक में आए और पैनल के साथ ज्वाइन करें डॉक्टर आनंद स्वरूप जी।
ਡਾਕਟਰ ਆਨੰਦ ਸਵਰੂਪ ਡਬਲ ਹੀ ਰਠਾਨ।
Royal cattle breed association का सेकंड एडिशन रिंग नंबर एक में आज का कंपटीशन। रिंग नंबर एक में स्टार्ट हो चुका है। जबरदस्त कंपटीशन जर्सी का देखने को मिलेगा, जिसमें आपको देखेंगे जर्सी की विभिन्न खीरी, जर्सी खीरी, जर्सी खीरी का कंपटीशन है। अब स्टार्ट होने जा रहा है रिंग नंबर एक R C B A mela ground हनुमानगढ़। जो भी जर्सी खीरी में कॉम्पिटिटर भाग ले रहा है, वो अपने एनिमल को जल्दी से जल्दी रिंग के अंदर एंट्री कराते और टैग लेना ना भूले भाई, बिना टैग के आपको डिस्क्वालीफाई कर दिया जाएगा। जर्सी खीरी में भाग लेने वाले जो भी फार्मर है, वो अपने एनिमल को जल्दी से रिंग नंबर एक में लेके आए। जजेस आ चुके हैं, कंपटीशन जल्दी स्टार्ट होने वाला है। इसके बाद में और भी कंपटीशन बहुत सारे करवाने हैं। आपसे रिक्वेस्ट है, जो भी भाग ले रहा है जर्सी खीरी में, अपने एनिमल को रिंग नंबर एक में जल्दी से जल्दी लेके आए। उसके बाद सर, आप इसको क्रॉस कर दें, आप बाहर से देखें सर, उस साइड से आए, उस साइड से जी, आप उस साइड से बैठना है तो यहाँ से आप बैठ सकते हैं। रिंग क्रॉस कर दें भाई, रिंग क्रॉस कर दें, रिंग क्रॉस कर दें।
ਲਓ ਬਈ, ਮੈਨੂੰ ਤਾਂ ਲੱਗਿਆ ਮੇਲੇ ਦੇ ਵਿੱਚ ਬਾਹਲਾ ਸਿਰਾ ਕੰਮ। ਆਪਾਂ ਮੇਲਾ ਮੂਲਾ ਵੇਖ ਕੇ, ਸਭ ਮੁਕਾਬਲੇ ਮੁਕੂਬਲੇ ਵੇਖ ਕੇ ਤੁਹਾਨੂੰ ਵੀ ਦਿਖਾਏ ਆ, ਤੁਹਾਡੇ ਵਾਸਤੇ ਮੱਥਾ ਮਾਰੀਦਾ। ਅਤੇ ਹੁਣ ਚੱਲੇ ਹਾਂ ਆਪਾਂ ਘਰ ਨੂੰ, ਠੀਕ ਹੈ ਜੀ। ਘਰ ਨੂੰ ਤਾਂ ਕਹਿੰਦਾ ਕੰਮ 'ਤੇ ਚੱਲੇ ਹਾਂ, ਹੁਣ ਸ਼ਾਮ ਨੂੰ ਜਾਵਾਂਗੇ ਘਰੇ। ਪਰ ਵੀਡੀਓ ਨੂੰ ਪੂਰੀ ਦੇਖਿਆ ਕਰੋ, ਨਾਲੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹੜੇ ਵੀ ਚੈਨਲ 'ਤੇ ਨਵੇਂ ਆਏ ਆ, ਸਾਈ ਸਬਸਕ੍ਰਾਈਬ ਜ਼ਰੂਰ ਕਰ ਲੈਣ, ਹੱਥ ਜੋੜ ਕੇ ਬੇਨਤੀ ਹੈ। ਅਤੇ ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ ਜੀ।